ਇੱਕ ਯਾਰ ਵੀਰੇ ਮੈਂ ਤੁਹਾਡੇ ਦੇਖਦਾ ਪਿਆ ਟੂਲ ਸਾਰੇ ਹੀ, ਜਿੰਨੇ ਵੀ ਕੁਛ ਕੁ ਥੱਲੇ ਨੇ, ਉੱਪਰ ਨੇ, ਸਾਰਾ ਕੁਛ ਬਹੁਤ ਹੈ ਨਹੀਂ ਇੱਥੇ ਹਨਾ।
ਹਾਂਜੀ, ਬਹੁਤ ਹੈ ਨਹੀਂ ਇੱਥੇ, ਬਹੁਤ ਹੈ ਨਹੀਂ, ਬਹੁਤ ਨਹੀਂ ਹੈ।
ਇੱਕ ਉਧਰ ਚੱਕਿਓ ਉਹਨੂੰ ਵੀਰੇ, ਮੈਂ ਕਹਿੰਦਾ ਇਦਾਂ ਇਦਾਂ ਦੇ ਟੂਲ ਆ ਨਾ ਵੀਰੇ ਕੋਲੇ। ਆ ਰੰਗ ਵਾਲੀ ਵੀ। ਇਹ ਕਿਹੜਾ ਬ੍ਰਾਂਡ ਆ ਵੀਰੇ?
ਆ ਪਤਾ ਨਹੀਂ ਇੰਕੋ ਇਨ ਇਨਕੋ ਕਿ ਕੀ
ਇਨਕੋ, ਇਨ ਗੋ, ਇਨ ਜੀ I N G C O.
ਹਾਂ, ਇਹ ਇਹ John Deere ਵਾਂਗੂ ਨਾ ਆਪਾਂ ਨੂੰ ਉਹਨਾਂ ਨੇ ਕਿਹੜਾ ਕੁਝ ਦੇਣਾ, ਪਰ ਇਹ ਇਹਦੀ ਇੱਕ ਗੰਨ ਬਾਈ ਸਤਨਾਮ ਲੈ ਕੇ ਆਇਆ ਸੀਗਾ, ਉਹਨਾਂ ਕੋਲੇ ਚੱਲਦੀ ਦੇਖੀ, ਜਾਣੀ ਕਿ ਉਹਨਾਂ ਦੀ ਇੰਨੀ ਕੁ ਚਲਾਈ ਆ ਜਿਵੇਂ ਆਪਾਂ ਟਰੈਕਟਰ ਚਲਾਉਣਾ, ਪਰ ਇਹਨੇ ਮੁੱਲ ਮੋੜਤਾ ਆਪਦਾ।
ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ। ਹਾਂ, ਅੱਛਾ ਜੀ। ਹੂੰ
ਉਦੋਂ ਮੁੜ ਕੇ ਮੈਂ ਜਿੰਨੇ ਵੀ ਪ੍ਰੋਡਕਟ ਲੈਣਾ, ਆਹ ਗੰਨ ਨਾਲ ਤੁਸੀਂ ਜਵਾਕ ਤੋਂ ਪੇਂਟ ਕਰਾ ਦਿਓ ਕਿਸੇ ਵੀ ਚੀਜ਼ ਨੂੰ, ਤੁਸੀਂ ਆਪ ਫੈਨ ਹੋ ਜਾਓਗੇ।
ਹੂੰ ਉਹ ਵੀ ਗੱਲ ਹੈ।
ਆਹ ਆਹ ਟਰੈਕਟਰ ਤੇ ਜਾਂ ਉਹ ਤੁਹਾਨੂੰ ਦਿਖਾਊਂਗਾ ਜਿਹੜਾ ਆਪਣਾ ਪੰਜ ਮਾਡਲ ਟਰੈਕਟਰ, ਉਹਦੇ ਲੈਪਟਾਪ ਤੇ ਰੰਗ ਗ੍ਰੀਨ ਸੀਗਾ, ਉਹ ਜਦੋਂ ਲਿਆ ਸੀ ਲੈਪਟਾਪ, ਉਹ ਆਪ ਹੀ ਕੀਤਾ।
ਹਾਂ, ਅੱਛਾ ਜੀ।
ਬਹੁਤ ਚੀਜ਼ਾਂ ਇਹੋ ਜਿਹੀਆਂ, ਜਿਹੜਾ ਉਹ ਨੀਲਾ ਟਰੈਕਟਰ ਵਿੱਚ ਆਈ ਆਪਾਂ ਹਾਲੈਂਡ, ਉਹਦੇ ਜੈਕ ਲਾਇਆ ਸੀ ਮਗਰ, ਉਹ ਵਧਾਉਣ ਵਾਸਤੇ ਉਹਦੇ ਮਗਰ ਕੀਤਾ ਸੀ।
ਹੂੰ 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 ਹਾਂ,
ਕੋਈ ਬੰਦਾ ਜਿਹੜੇ ਫੁੱਲ ਪਾਰਖੂ ਬੰਦੇ ਵੀ ਪਰਖ ਨਹੀਂ ਕਰ ਸਕਦੇ ਵੀ ਪੇਂਟ ਤੁਸੀਂ ਕੀਤਾ ਕਿ ਕਿਸੇ ਨੇ।
ਇਹ ਇਹ ਟੂਲ ਆਪਣੇ ਮਿਲ ਜਾਂਦੇ ਸਾਰੇ?
ਮਿਲ ਜਾਂਦੇ, ਆਮ ਹੀ ਮਿਲ ਜਾਂਦੇ ਆ ਬਹੁਤ।
ਬੜੀ ਵਧੀਆ ਗੱਲ ਆ ਯਾਰ, ਇਹ ਤਾਂ ਲਿਆਉਣ ਵਾਲਾ ਫਿਰ ਸਿਸਟਮ ਜਿਹਾ।
ਯਾਰ ਆਹ ਹੁਣ ਕਿਸੇ ਵੀਰ ਨੇ ਲੈ ਕੇ ਆਉਣੇ ਆ, ਮੈਨੂੰ ਨਾ ਇੱਕ ਗੱਲ ਦੀ ਨਹੀਂ ਸਮਝ ਲੱਗਦੀ, ਜਿਵੇਂ
ਹੂੰ
ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਹੁਣ ਆਪਾਂ ਸੁਪਰ ਸੀਡਰ ਦੇ ਬਲੇਡ ਬਲੂਡ ਚੇਂਜ ਕਰਨੇ ਆ, ਉਹਦੇ ਲਈ ਮੇਰੇ ਕੋਲ ਗੰਨ ਪਈ ਉੱਤੇ, ਜੇ ਉਹ ਗੰਨ ਪੈ ਗਈ ਤੇ ਘੱਟੋ ਘੱਟ ਦੋ ਹਜ਼ਾਰ ਰੁਪਈਆ ਬਲੇਡ ਚੇਂਜ ਕਰਨ ਦੇ ਲੈਂਦੇ ਆਪਣੇ ਤੋਂ।
ਹਾਂਜੀ ਵੀਰੇ। ਹੂੰ ਹੂੰ
ਤੇ ਜੇ ਉਹ ਗੰਨ ਪੈ ਗਈ, ਝਟਕਾ ਮਾਰ ਕੇ ਕੱਸਦੀ ਆ ਨਾਲੇ, ਜਿਵੇਂ ਹਵਾ ਵਾਲੀ ਨਹੀਂ ਹੁੰਦੀ, ਝਟਕਾ ਮਾਰ ਕੇ ਕੱਸਦੀ ਆ।
ਅੱਛਾ ਅੱਛਾ ਜੀ। ਹੂੰ ਹੂੰ
ਆਹ ਹੁਣ ਗ੍ਰਾਈਂਡਰ ਆ, ਜੇ ਹੁਣ ਆਪਾਂ ਇਹ ਤੋਂ ਦੋ ਕੰਮ ਲੈ ਸਕਦੇ ਹਾਂ, ਜਿਵੇਂ ਤੈਨੂੰ ਸਮਝਾਉਣਾ, ਇੱਕੋ ਮਿੰਟ ਚਲਾ ਕੇ ਸਮਝਾ ਦਈਏ, ਫ੍ਰੀ ਚ ਕਿਸੇ ਦੀ ਕਰਦੇ
ਹੂੰ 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 ਕੋਈ ਨਾ, ਜਿਵੇਂ ਤੁਹਾਨੂੰ ਸੈੱਟ ਜਿਹਾ ਲੱਗੇ। ਇਹ ਬੈਟਰੀ ਇੱਕ ਦੂਜੇ ਸਾਰਿਆਂ ਨੂੰ ਲੱਗ ਜਾਂਦੀ ਵੀਰੇ?
ਇਹ ਸਾਰਿਆਂ ਨੂੰ ਲੱਗ ਜਾਂਦੀ। ਆਹ ਦੇਖੀ ਬਈ, ਆਹ ਗ੍ਰਾਈਂਡਰ ਆ ਆਪਣੇ ਕੋਲੇ, ਇਹਦੀ ਆਹ ਗ੍ਰਾਈਂਡਰ ਵਾਲੀ ਸਪੀਡ ਆ।
ਹਾਂ ਹਾਂ ਹੂੰ
ਆਹ ਹੁਣ ਆਪਾਂ ਪਾਲਸ਼ ਮਾਰਨੀ ਕਿਸੇ ਚੀਜ਼ ਤੇ, ਇਹਦੇ ਮੂਹਰੇ ਉਹ ਲਾ ਲਓ, ਇਹਦੀ ਸਪੀਡ ਉਨੀ ਹੋ ਜਾਣੀ।
ਹਾਂ। ਯਾਰ ਅਸੀਂ ਤਾਂ ਗ੍ਰਾਈਂਡਰ ਆਪਣੇ ਬਿਜਲੀ ਵਾਲਾ ਆਪਾਂ ਤਾਂ ਵੇਖਿਆ ਯਾਰ, ਆਪਣੇ ਕੋਲੇ ਸੀਗਾ ਜਿਹੜਾ। ਇਹ ਇਹ ਜਿਵੇਂ ਬੈਟਰੀ ਤੇ ਹੈ, ਇਹ ਲੋਡ ਲਾੜ ਝੱਲ ਲੈਂਦਾ?
ਹਾਂ, ਜਿਹੜਾ ਕੰਮ ਮਰਜ਼ੀ ਕਰੀ ਚਲੋ, ਜਿਹੜਾ ਕੁਛ ਤੁਹਾਡਾ ਜੀ ਕਰਦਾ ਉਹ ਕਰੀ ਚਲੋ।
ਬੈਟਰੀ ਕਿੰਨਾ ਟਾਈਮ ਕੱਢ ਜਾਂਦੀ ਸੀ?
ਦੋ ਘੰਟੇ ਕੱਢ ਜਾਂਦੀ ਪਰ ਚੰਗੀ ਤਰ੍ਹਾਂ ਚਲਾਉਣਾ।
ਅੱਛਾ, ਵੀ ਕਹਿਣ ਦਾ ਮਤਲਬ ਧੁੱਕੀ ਮੇਲ ਕੇ ਚਲਾਉਣਾ ਦੋ ਘੰਟੇ ਤੇ ਉਦਾਂ ਕੰਮ ਲੰਮਾ।
ਹਾਂ, ਦੋ ਘੰਟੇ ਕੱਢ ਜਾਂਦੇ। ਹਾਂ ਹਾਂ, ਦੋਵਾਂ ਘੰਟੇ ਤਾਂ ਲਗਾਤਾਰ ਆਪਾਂ ਚਲਾਉਂਦੇ ਵੀ ਨਹੀਂਗੇ।
ਹੂੰ ਇੰਨਾ ਕੁ ਟੇਢੀ ਹੁੰਦਾ ਵੀਰੇ, ਸਾਹ ਚੜ ਜਾਂਦਾ।
ਆ ਆ ਆ ਇਹਦੀ ਡਰਿਲ ਆ,
ਹੂੰ
ਆ ਦੇਖੀਏ ਉਸਤਾਦ, ਇਹ ਚ ਆ ਡਰਿਲ ਵਾਲਾ ਆਪਸ਼ਨ ਆ, ਨਟ ਕੱਸਣ ਵਾਲਾ ਆ, ਹੈਮਰ ਵਾਲਾ।
ਜਿਵੇਂ ਆਪਣੇ ਕੋਲੇ ਉਹ ਨਹੀਂ ਗੰਨ ਹੁੰਦੀ।
ਉੱਪਰ ਸਾਰਾ ਕੁਝ ਵਗਿਆ ਹਨਾ।
ਹਾਂ, ਇਹ ਇੱਥੇ ਇਹ ਕਿਸੇ ਆਪਾਂ ਕੰਧ ਛੇਦ ਕਰਨਾ ਗੱਟੀ ਲਾਉਣ ਵਾਸਤੇ, ਜਿੱਥੇ ਨਹੀਂ ਜਾਂਦੀ ਉੱਥੇ ਵੀ ਮਾਰ ਦਿੰਦੀ ਹੈ ਹਥੌੜਾ, ਹੈਮਰ ਧੱਕਾ ਮਾਰ ਮਾਰ ਕੇ ਧੱਕ ਦਿੰਦੀ।
ਹੂੰ ਹੂੰ ਵੀ ਆਪੇ ਇਹਦੇ ਚ ਫੰਕਸ਼ਨ ਹੈਗੇ ਆ ਸਾਰੇ।
ਹਾਂ, ਉਹ ਡਰਿਲ ਤੁਹਾਨੂੰ ਦਿਖਾਉਣਾ, ਉਹ ਨਾ ਪੈਣੀ ਚਾਹੀਦੀ, ਜੇ ਉਹ ਆਪਣੇ ਪੈ ਗਈ ਇਹਨੇ ਬੰਦ ਹੋ ਜਾਣਾ ਥੋੜੇ ਟਾਈਮ ਤੱਕ।
ਉਹ ਜਗਦੀ ਆ ਲਾਈਟ। ਅੱਛਾ, ਆਪੇ ਹੋਈ ਨਾ।
ਜੇ ਉਹ ਚੱਲ ਪਈ ਉੱਥੇ ਪੈ ਗਈ, ਜਿੱਥੇ ਜਿਵੇਂ ਹਵਾ ਵਾਲੀ ਗੰਨ ਨਹੀਂ ਆਉਂਦੀ ਗੀ ਆਪਣੇ, ਉਵੇਂ ਕੰਮ ਕਰਦੀ ਉਹ।
ਹੂੰ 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 ਠੀਕ, ਆ ਜਾਓ ਆ ਜਾਓ ਆ ਜਾਓ।
ਉਹ ਆ ਜਾ ਤੂੰ ਤਾਂ ਆ ਜਾ ਉਰੇ।
ਲਓ ਜੀ, ਚਾਹ ਪਾਣੀ ਅਸੀਂ ਪੀ ਕੇ ਵਿੱਚੋਂ ਕੱਟ ਲਾ ਲਿਆ ਸੀ। ਤੇ ਟੋਲ ਟੋਲ ਬਾਰੇ ਇਹਦੇ ਬਾਰੇ ਗੱਲ ਕਰਦੇ ਪਏ ਸੀ ਆਪਾਂ ਵੀਰੇ ਹਨਾ, ਟੂਲ ਬਾਰੇ।
ਹਾਂ ਹਾਂ, ਇਹ ਮੁੱਠਾ ਹੈ ਗ੍ਰਾਈਂਡਰ ਦਾ, ਉਹ ਪਿਆ ਗ੍ਰਾਈਂਡਰ।
ਮੈਂ ਬਾਈ ਨੂੰ ਪਹਿਲਾਂ ਵੀਡੀਓ ਦੇ ਵਿੱਚ ਵੈਸੇ ਤਾਂ ਪੁੱਛਿਆ ਵੀ ਗ੍ਰਾਈਂਡਰ ਦੇਖਣ ਨੂੰ ਛੋਟਾ ਵੀ ਦਾਬ ਦੂਬ ਤੋਂ ਹਨਾ, ਤੇ ਵੀਰੇ ਨੇ ਦੱਸਿਆ ਵੀ ਨਹੀਂ
ਹਾਂ, ਨਹੀਂ ਨਹੀਂ, ਜਿਹੜਾ ਕੋ ਮਰਜ਼ੀ ਕਰੋ। ਇਹ ਇੱਕ ਗ੍ਰਾਈਂਡਰ ਲੈਨੇ ਆਪਾਂ, ਆਪਣੇ ਤੋਂ ਕੱਲਾ ਗ੍ਰਾਈਂਡਰ ਦਾ ਕੰਮ ਦਊਗਾ।
ਜੋ ਮਰਜ਼ੀ। ਹੂੰ
ਮੈਂ ਤੁਹਾਨੂੰ ਦੱਸਿਆ, ਇਹ ਜਿਵੇਂ ਆਪਾਂ ਪਾਲਸ਼ ਪੂਲਸ਼ ਮਾਰਨੀ ਗੱਡੀਆਂ ਤੇ, ਬਹੁਤ ਵਧੀਆ, ਨਾ ਤਾਰ ਦਾ ਕੋਈ ਝੰਜਟ ਨਾ ਕੁਛ ਵੀ, ਜਿਹੜਾ ਮਰਜ਼ੀ ਕੰਮ ਲੈ, ਕੋਈ ਦਿੱਕਤ ਨਹੀਂ, ਜਿਹੜਾ ਕੰਮ ਮਰਜ਼ੀ ਕਰੋ।
ਹੂੰ ਹੂੰ ਮੈਂ ਜਿਹੜਾ ਮਰਜ਼ੀ ਕਰ ਲਈਏ ਹਨਾ।
ਇਹ ਇਹ ਹੁਣ ਹੀ ਮੈਂ ਮੇਲੇ, ਲੁਧਿਆਣੇ ਮੇਲੇ ਤੋਂ ਬਾਅਦ ਚ ਹੀ ਲਈਆਂ। ਇਹ ਸੇਵਕ ਬਾਈ ਦੀ ਆ ਦੇਣ ਸਾਰੀ। ਇਹ ਲੁਧਿਆਣੇ ਅਸੀਂ ਨਾ ਬਾਈ ਮੈਨੂੰ ਮੇਲੇ ਤੇ ਲੈ ਗਏ, ਉੱਥੇ ਪਤਾ ਲੱਗਾ ਵੀ ਆਹ ਚੀਜ਼ਾਂ ਵੀ ਹੁੰਦੀਆਂ ਕੰਮ ਕਰਨ ਵਾਸਤੇ।
ਅੱਛਾ। ਹੂੰ
ਤੁਸੀਂ ਜਦੋਂ ਸਰਚ ਮਾਰ ਲਓਗੇ, ਟਰੈਕਟਰ ਦਾ ਕੋਈ ਕੰਮ ਕਰਨਾ, ਕਿਸੇ ਗੱਡੀ ਦਾ ਕਰਨਾ, ਹਰ ਇੱਕ ਚੀਜ਼ ਵਾਸਤੇ ਟੂਲ ਬਣਿਆ ਹੋਇਆ।
ਹੂੰ
ਪਰ ਪਹਿਲਾਂ ਆਪਾਂ ਕਹਿੰਦੇ ਹੁੰਦੇ ਨਾ ਸੰਦਾਂ ਨਾਲ ਮਿਸਤਰੀ ਆ, ਜੇ ਤੁਹਾਡੇ ਕੋਲੇ ਸੰਦ ਪੈੜਾ ਤਾਂ ਤੁਸੀਂ ਜਿੰਨਾ ਮਰ ਸੌਖਾ ਕੰਮ ਕਰ ਸਕਦੇ ਹੋ ਉਹਨਾਂ।
ਹੂੰ ਹੂੰ
ਆਹ ਤੁਸੀਂ ਆਹ ਆਪਣੇ ਕੋਲੇ ਆਹ ਉਹ ਛੋਟਾ ਜਿਹਾ ਪੁਰਜਾ ਹੈ ਪੈਸਟਨ ਪਾਉਣ ਵਾਲਾ,
ਹਾਂ, ਆਹ ਗੋਲ ਜਿਹਾ ਚ ਨਹੀਂ ਵੇਖਦਾ ਤੇਰੇ ਪੈਰਾਂ ਵਾਲਾ,
ਇਹ ਤੋਂ ਬਿਨਾਂ ਤੁਸੀਂ ਪਾ ਕੇ ਵਿਖਾਓ ਪੈਸਟਨ ਜੇ ਹੈਗਾ ਤਾਂ।
ਇਹ ਤੋਂ ਬਿਨਾਂ ਪੈਸਾ ਨਹੀਂ ਪੈਣਾ।
ਨਾ
ਨਹੀਂ, ਹੁਣ ਮੈਂ ਦੇਸੀ ਭਾਸ਼ਾ ਚ ਪੁੱਛਣ ਲੱਗਾ, ਸਿੱਧਾ ਐ ਨਹੀਂ ਪੈਂਦਾ।
ਨਹੀਂ ਪੈਣਾ, ਰਿੰਗ ਨੱਪਾਂਗੇ ਕਿਵੇਂ?
ਹਾਂ,
ਤਿੰਨੇ ਰਿੰਗਾਂ ਦਾ ਸਾਈਜ਼ ਉਹਦੇ ਵਿੱਚ ਕੇਰਾਂ ਪਾਉਣ ਵਾਸਤੇ ਆਪਾਂ ਨੂੰ ਇਹਨੂੰ ਨੱਪਣਾ ਪੈਣਾ, ਬਰਾਬਰ ਕਰਨਾ ਪੈਣਾ ਸਲੀਪ ਦੇ, ਫਿਰ ਵਿੱਚ ਉੱਠ ਗਿਆ, ਵਿੱਚ ਜਾ ਕੇ ਖੁੱਲੇ ਰਹਿੰਦੇ ਆ, ਉਦੋਂ ਬਾਹਰ ਜਾ ਨਹੀਂ ਸਕਦੇ ਗੇ, ਪੂਰੇ ਚੱਲਦੇ
ਹੈ ਤਾਂ ਪਤਲੀ ਜਿਹੀ ਪੱਤੀ ਹੋਈ ਆ ਹਨਾ। ਦੇ ਦੇਖ ਲਓ, ਇਹਦਾ ਹੀ ਕੰਮ ਆ ਸਾਰਾ ਹਨਾ।
ਪੱਤੀ ਹੈ। ਹਾਂ, ਤਿੰਨੇ ਚੀਜ਼ਾਂ ਅੱਠ ਸੌ ਦੀਆਂ, ਤਿੰਨ ਰਿੰਗ ਪੈਂਦੇ ਆ, ਤਿੰਨ ਰਿੰਗ ਪੈਣੇ ਆ, ਤਿੰਨ ਅੱਠ ਸੌ ਦੇ ਆ। ਜੇ ਤੁਸੀਂ ਇਕੱਲੇ ਰਿੰਗ ਵੀ ਬਦਲ ਕੇ ਚਲਾ ਦੋਗੇ, ਜਿਵੇਂ ਲੰਮਾ ਟਾਈਮ ਹੋ ਗਿਆ, ਬਹੁਤ ਫਾਇਦਾ ਹੋ ਜਾਂਦਾ।
ਮੈਂ ਨਾ ਵੀਰੇ ਇੱਕ ਚੀਜ਼ ਪੁੱਛਦਾ ਹੋਰ ਟਰੈਕਟਰ ਬਾਰੇ। ਅੱਠ ਹਜ਼ਾਰ ਘੰਟਾ ਚੱਲ ਗਿਆ, ਅੱਠ ਹਜ਼ਾਰ ਮਾੜਾ ਜਿਹਾ ਟਰੈਕਟਰ ਤੇ ਆ ਜਾਈਏ ਆਪਾਂ ਨਾ, ਬਸ ਸਮਾਪਤੀ ਕਰਨੀ ਹੁਣ।
ਹੂੰ ਹੂੰ
ਅੱਠ ਹਜ਼ਾਰ ਟਰੈਕਟਰ ਘੰਟਾ ਚੱਲ ਗਿਆ ਮੰਨ ਲਓ। ਇੱਧਰ ਹੀ ਆ ਜਾ ਚੰਨੀ, ਤੂੰ ਇੱਧਰ ਆ ਜਾ।
ਕਿਹੜਾ ਟਰੈਕਟਰ?
ਜਿਵੇਂ John Deere, ਮੈਂ ਸਿੱਧਾ ਹੀ ਦੱਸਦਾ, ਮੈਂ ਤਾਂ ਆਪਦੇ ਬਾਰੇ ਪੁੱਛਣ ਲੱਗਾ ਤੇ ਵੀਰਾਂ ਨੂੰ ਵੀ ਜਾਣਕਾਰੀ ਮਿਲ ਜੇ।
ਹਾਂ ਜੀ, ਹਾਂ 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 ਹਾਂ
ਅਸੀਂ ਵੀ ਉਹਦਾ ਜੋ ਜੋ ਚੇਂਜ ਕੀਤਾ, ਮੈਂ ਵੀਡੀਓ 'ਚ ਵੈਸੇ ਤਾਂ ਦੱਸਿਆ ਹੀ ਆ।
ਹੂੰ
ਅਸੀਂ ਵੀ ਉਹਦੇ ਪਲੰਜਰ ਚੇਂਜ ਕਰੇ ਆ, ਐਲ ਟੀ ਮਾਡਲ ਦੇ ਉਹਨੇ ਪਲੰਜਰ ਪਾਏ ਆ ਪੰਜਾਹ ਪੰਜਾਹ ਈ, ਪੰਜਾਹ ਪਚਵੰਜਾ ਈ ਆਪਣਾ, ਪੰਜਾਹ ਪੰਜਾਹ ਈ ਆ ਸਾਡੇ ਕੋਲੇ।
ਹੂੰ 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 ਹੂੰ
ਉਹਦੇ ਪਲੰਜਰ ਚੇਂਜ ਆ, ਐਲ ਟੀ ਮਾਡਲ ਦੇ ਉਹਨੇ ਪਾਏ ਆ ਤਰਵੰਜਾ ਦਸ ਦੀ।
ਹੂੰ ਹੂੰ
ਇੱਕ ਉਹ ਚੇਂਜ ਆ ਟਰਬੋ ਚੁਰੰਜਾ ਪੰਜ ਦੀ ਆ, ਉਹ ਵੱਡਾ ਲਾਇਆ ਇੰਟਰਕੂਲਰ।
ਹੂੰ ਏਅਰ ਕਲੀਨਰ, ਏਅਰ ਕਲੀਨਰ, ਹਾਂ।
ਤੇ ਹੋਰ ਆਪਾਂ ਕੇਮ ਨਹੀਂ ਬਦਲੀ ਹੈ ਨਾ, ਇਹ ਚੀਜ਼ਾਂ ਚੇਂਜ ਆ। ਅੱਠ ਹਜ਼ਾਰ ਘੰਟਾ ਉਹ ਚੱਲ ਗਿਆ। ਉਹਦਾ ਸਿਸਟਮ ਕਈ ਤਾਂ ਮੈਨੂੰ ਬੇਵਕੂਫ ਹੀ ਕਹਿਣਗੇ, ਚਲੋ ਕੋਈ ਗੱਲ ਨਹੀਂ, ਕੁਛ ਬਦਲਣ ਵਾਲਾ ਹੋਇਆ ਹੋਊਗਾ, ਕਿਉਂਕਿ ਮੈਂ ਤੁਹਾਡੀ ਵੀਡੀਓ ਆ ਸਾਰੀ ਸੁਣੀ ਸੀ ਵੀ ਇਹਦੇ ਚੋਂ ਅੰਦਾਜ਼ਾ ਇਹ ਲਾਉਂਦੇ ਪਏ ਸੀ।
ਅੱਠ ਹਜ਼ਾਰ ਦੋ ਜੋੜੀਆਂ ਟਾਇਰਾਂ ਦੀਆਂ ਘਸਾਤੀਆਂ।
ਨਹੀਂ, ਦੂਜੀ ਜਿਹੜੀ ਪਾਈ ਆ ਸੀ ਉਹ ਰੇਡੀਅਲ ਦੇ ਆ, ਉਹ ਲਵਾਵਾ ਪਏ ਆ।
ਪੈਂਤੀ ਸੌ ਘੰਟਾ ਚੱਲਦਾ ਜੇ ਜ਼ਿਮੀਂਦਾਰਾ ਕੰਮ 'ਚ ਚੱਲਦਾ ਟਰੈਕਟਰ, ਟਰਾਂਸਪੋਰਟ ਦੇ ਕੰਮ ਤੇ ਨਹੀਂ, ਜੇ ਜ਼ਿਮੀਂਦਾਰਾ ਕੰਮ ਚੱਲਦਾ ਪੈਂਤੀ ਸੌ ਤੋਂ ਤਿੰਨ ਹਜ਼ਾਰ ਘੰਟਾ ਟਾਇਰ ਚੱਲਦਾ ਉਹ ਕੰਪਨੀ 'ਚ ਅੱਡੋ ਅੱਡਾ, ਕੋਈ ਐਮ ਆਰ ਐਫ ਘੱਟ ਵੱਧ, ਬੀ ਕੇ ਟੀ ਚੰਗਾ ਚੱਲਦਾ, ਬੀ ਕੇ ਟੀ।
ਹੂੰ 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 ਪਹਿਲਾਂ ਅਪੋਲੋ ਦੇ ਸੀ, ਹੁਣ ਬੀ ਕੇ ਟੀ ਆ।
ਹਾਂ ਹਾਂ, ਤੇ ਕਈ ਬੰਦੇ ਥੋੜਾ ਜਿਵੇਂ ਆਹ ਥਾਂ ਤੇ ਆ ਕੇ ਟਾਇਰ ਖੜ ਜਾਂਦਾ, ਇਹ ਤੇ ਜੇ ਆਪਾਂ ਇੱਕ ਸੀ ਸਾਲ ਚਲਾ ਲਿਆ ਤੇ ਚਾਰ ਹਜ਼ਾਰ ਘੰਟਾ ਵੀ ਚੱਲ ਜਾਂਦਾ।
ਹੂੰ ਹੂੰ
ਤੁਹਾਡੇ ਟਰੈਕਟਰ ਨੇ ਦੋ ਜੋੜੀਆਂ ਘਸਾਤੀਆਂ ਤੇ ਉਹਦੇ ਰਿੰਗ ਸਲੀਬਾਂ ਲਾਉਣੀਆਂ ਚਾਹੀਦੀਆਂ ਤੁਹਾਨੂੰ।
ਹੂੰ ਲਾਉਣੀਆਂ ਚਾਹੀਦੀਆਂ
ਹੂੰ ਭਾਫ ਕਿੰਨੀ ਕੁ ਵਿਖਾਉਂਦਾ?
ਆਪਣੇ ਉਧਰ ਦੀ ਐਗਜ਼ਾਸਟ ਨਹੀਂ
ਇੱਕ ਤਾਂ ਧੁੱਪ ਵਾਲੇ ਪਾਸੇ ਪੈਪ ਕਰ ਲਈ ਬਲੋ ਵਾਲੀ, ਇੱਕ ਤਾਂ ਭਾਫ ਆ, ਇੱਕ ਥੋੜਾ ਤੇਲ ਆਉਂਦਾ ਵਿੱਚ ਉਹ।
ਅਸੀਂ ਕਦੇ ਨੋਟ ਹੀ ਨਹੀਂ ਕੀਤਾ। ਹੁਣ ਮੈਂ ਕਰੂੰਗਾ, ਤੁਸੀਂ ਵੀ ਸਾਰੇ ਕਰ ਲਿਓ ਇਹ ਚੀਜ਼ ਜਿਹੜੇ ਸੁਣਦੇ ਆ, ਮੈਂ ਨੋਟ ਕਰੂੰਗਾ।
ਹਾਂ ਹਾਂ, ਇੱਕ ਤਾਂ ਤੁਸੀਂ ਨਵਾਂ ਟਰੈਕਟਰ ਸਟਾਰਟ ਕਰਕੇ ਵੇਖ ਲੈਣਾ ਆਪਣਾ, ਕੋਈ ਨਵਾਂ ਹੋਵੇ ਉਹਦੀ ਬਲੋ ਦੇਖ ਲੈਣੀ, ਆਉਣੀ ਹੈਗੀ ਆ, ਇਹਦੇ ਅੰਦਰ ਪ੍ਰੈਸ਼ਰ ਨਾਲ ਫੁਹਾਰੇ ਚੱਲੀ ਜਾਂਦੇ ਜਾਂ ਸਪਰੇਅ ਹੋਈ ਜਾਂਦੀ, ਉਹ ਥੋੜੀ ਬਹੁਤੀ ਆਉਣੀ ਆਉਣੀ ਆ।
ਟਰੈਕਟਰ ਤੂੰ ਹੂੰ ਹੂੰ ਹਾਂ, ਉਹ ਤਾਂ ਆਪਾਂ ਪਤਾ ਹੀ ਆ। ਹਾਂ, ਉਹ ਨਹੀਂ ਆਉਣੀ। ਹੂੰ
ਤੇ ਪਰ ਜੇ ਕੋਈ ਜ਼ਿਆਦਾ ਆਉਂਦੀ ਆ ਜਾਂ ਤੇਲ ਆਉਂਦਾ, ਰਿੰਗ ਸਲੀਬਾਂ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਗਾ। ਹੋਰ ਚੀਜ਼ ਕੁਛ ਨਾ ਕਰੋ, ਰਿੰਗ ਤੇ ਸਲੀਬਾਂ ਚੇਂਜ ਕਰ ਦਿਓ।
ਹੂੰ ਵੀ ਉਹ ਚੇਂਜ ਕਰ ਦਈਏ ਇੱਕ ਹਿਸਾਬ ਦਾ ਫਿਰ ਨਵਾਂ।
ਹਾਂ, ਅੱਠ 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 ਦੂਣੀ ਸੋਲਾਂ, ਸੋਲਾਂ ਤੇ ਅੱਠ ਤੀਆ ਚੌਵੀ, ਚੌਵੀ ਸੌ ਰੁਪਈਆ ਇਹ।
ਹੂੰ ਅੜਤੀ ਚੌਵੀ। ਹੂੰ ਹੂੰ
ਤੇ ਲਾਈਨਰ ਕਿੰਨੇ ਦਾ ਇੱਕ? ਇਹ ਤੇ ਲਿਖਿਆ ਨਹੀਂ ਹੋਣਾ
ਇੱਥੇ ਲਿਖਿਆ ਨਹੀਂ ਹੋਣਾ, ਆਈਡੀਆ ਲਾ ਲਓ ਕਿ ਆਈਡੀਆ ਵੀ ਨਹੀਂ ਲੱਗਣਾ।
ਲਾਈਨਰ, ਆਈਡੀਆ ਨਹੀਂ ਲੱਗਣਾ। ਕਹਿ ਦੋ ਹਜ਼ਾਰ ਪੰਦਰਾਂ ਸੌ ਰੁਪਏ, ਪੰਦਰਾਂ ਸੌ ਰੁਪਈਆ ਰੱਖ ਲਓ ਲਾਈਨਰ ਦਾ, ਪੰਦਰਾਂ ਸੌ ਤਿੰਨ ਹਜ਼ਾਰ ਤੇ ਹਾਂ ਪੰਦਰਾਂ ਨਹੀਂ, ਤਿੰਨਾਂ ਦਾ ਇੱਕ ਇੱਕ ਹਜ਼ਾਰ ਪੰਦਰਾਂ ਸੌ ਦੀ ਹੋਊਗੀ।
ਹੂੰ ਚੌਵੀ ਤੇ ਪੰਦਰਾਂ ਸੌ ਹੋ ਗਿਆ ਆਪਣਾ।
ਕਿੰਨੇ ਦੀ ਹੋਊਗਾ ਲਾਈਨਰ ਦੇ ਪੁੱਛੀ, ਪੁੱਛ ਲਾ ਮਾੜਾ ਜਿਹਾ, ਆਪਾਂ ਕਲੀਅਰ ਹੀ ਕਰ ਦਾਂਗੇ।
ਹਾਂ
ਹਾਂ, ਉਹ ਹੁਣੇ ਪੁੱਛ ਲੈਂਦਾ ਮੁੰਡਾ।
ਹੂੰ ਹੂੰ
ਇਹ ਰਿੰਗ ਤੇ ਸਲੀਬਾਂ ਲਾ ਦਿਓ ਬਸ, ਨਵਾਂ ਹੈ ਦੁਬਾਰਾ।
ਹੂੰ ਟਰੈਕਟਰ ਸਭ ਨਵਾਂ ਹੋ ਗਿਆ ਇੱਕ ਹਿਸਾਬ ਦਾ, ਜਿਵੇਂ ਫਿਰ ਦੁਬਾਰਾ
ਹੂੰ ਜੇ ਪਹਿਲਾਂ ਆਪਣਾ ਟਰੈਕਟਰ ਪੂਰਾ ਵਧੀਆ ਕੰਡੀਸ਼ਨ 'ਚ ਆ, ਆਪਣੀ ਮਿੱਟੀ ਨਹੀਂ ਖਿੱਚੀ, ਆਪਾਂ ਤੇਲ ਸਮੇਂ ਸਿਰ ਬਦਲਦੇ ਆ, ਵਧੀਆ ਤੇਲ ਪਾਉਣ।
ਸਭ ਕੁਛ ਐਨ ਓਕੇ, ਏਜੰਸੀ ਤੋਂ ਸਾਰਾ ਕੁਛ ਹੋਇਆ, ਕੁਛ ਨਹੀਂ ਕਦੇ ਬਾਹਰੋਂ ਕੁਛ ਨਹੀਂ, ਕਦੇ ਵੀ ਨਹੀਂ ਪਾਇਆ।
ਹਾਂ ਬਸ ਦੋ ਚੀਜ਼ਾਂ, ਹਾਂ ਬਸ ਕੋਈ ਦਿੱਕਤ ਨਹੀਂ, ਰਿੰਗ ਸਲੀਬਾਂ ਲਾ ਦਿਓ, ਇਹ ਫੇਰ ਉਹ ਜਿਹਦਾ ਉਹ ਜਿਹਾ ਹੀ ਆ।
ਹੂੰ ਜਿਵੇਂ ਅਸੀਂ ਪਹਿਲੇ ਦਿਨ ਕਢਾ ਕੇ ਲਿਆਏ ਸੀ।
ਹਾਂ ਉਹ ਜਿਹਦਾ ਹੀ। ਤੇਲ ਕੰਪਨੀ ਦਾ ਪਾਓ, ਟਾਈਮ ਸਿਰ ਸਰਵਿਸ ਕਰ ਦਿਓ, ਕੁਛ ਨਹੀਂ ਹੁੰਦਾ ਇਹਨੂੰ।
ਹੂੰ ਸਰਵਿਸ ਹੋ ਜਾਂਦੀ ਕਈ ਵਾਰੀ ਵੀਹ ਪੱਚੀ ਘੰਟੇ, ਪੰਜਾਹ ਘੰਟੇ ਉੱਤੇ ਥੱਲੇ, ਉਹਦਾ ਕੋਈ ਚੱਕਰ ਨਹੀਂ ਨਾ।
ਉਹ ਤੇ ਉਹ ਨਹੀਂ ਕੋਈ ਮੈਟਰ ਕਰਦਾ। ਮੈਂ ਉਹ ਫਿਰ ਜੇ ਆਪਾਂ ਕਹਿ ਦਿੰਨੇ ਗੱਲ ਜਦੋਂ ਚੱਲਦੇ ਚ ਤਾਂ ਇਹ ਸੋਲਾਂ ਸੌ, ਸਾਢੇ ਸੋਲਾਂ, ਮੈਂ ਪੰਦਰਾਂ ਸੌ ਕਿਹਾ ਸੀ।
ਹੂੰ ਹੂੰ ਸੋਲਾਂ ਤੀਆ
ਤਿੰਨਾਂ ਦਾ ਬਣਾ ਲਓ ਬੱਤੀ ਤੇ ਬੱਤੀ, ਬੱਤੀ ਤੇ ਸੋਲਾਂ,
ਅੜਤਾਲੀ,
ਅੜਤਾਲੀ, ਤੇ ਉਹ ਕਿੰਨੇ ਬਣਾਏ ਸੀ ਆਪਾਂ?
ਅੜਤਾਲੀ ਤੇ ਕਿੰਨਾ ਸੀ?
ਬੱਤੀ ਸੌ, ਅੱਠ ਤੀਹ ਚੌਵੀ ਸੌ, ਚੌਵੀ ਸੌ ਤੇ ਅੜਤਾਲੀ ਸੌ,
ਚੌਵੀ ਸੌ, ਚੌਵੀ ਦੇ ਹੋ ਗਿਆ ਆਪਣਾ ਪਝੱਤਰ ਸੌ।
ਪਝੱਤਰ ਸੌ ਰੁਪਏ।
ਨਹੀਂ ਨਹੀਂ, ਘੱਟ ਬੰਨੇ, ਥੋੜ੍ਹੇ ਜਿਹਾ ਘੱਟ ਆ।
ਥੋੜੇ ਜਿਹੇ ਘੱਟ ਆ, ਤੇ ਹਜ਼ਾਰ ਪੰਦਰਾਂ ਸੌ ਰੁਪਈਆ ਮਿਸਤਰੀ ਦਾ ਰੱਖ ਲਓ।
ਹਾਂ, ਦੋ ਤਿੰਨ ਸੌ ਘੱਟ, ਸੌਰੀ। ਹੂੰ
ਉਹਨੂੰ ਕਹ ਹੋਰ ਕੁਛ ਨਹੀਂ ਕਰਨਾ, ਬਸ ਇਹ ਕੰਮ ਕਰ ਦੇ, ਦੋ ਚੀਜ਼ਾਂ।
ਹੂੰ ਖੁੱਲਾ ਡੁੱਲਾ ਲਾ ਲਓ ਯਾਰ, ਯਾ ਦਸ ਹਜ਼ਾਰ ਹਨਾ, ਮਿਸਤਰੀ ਕੋਲ ਜਾਣ ਦਾ ਵੀ ਖਰਚਾ ਪਊਗਾ ਤੇ ਟਰੈਕਟਰ ਆਪਣਾ ਫੇਰ ਨਵਾਂ।
ਦਸ ਹਜ਼ਾਰ। ਹਾਂ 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 ਹਾਂਜੀ।
ਇਹ ਸਾਡੇ ਪਰਸਨਲ ਓਪੀਨੀਅਨ ਆ, ਮੈਂ ਆਪਦੇ ਟਰੈਕਟਰ ਲਈ ਪੁੱਛਿਆ, ਕਿਸੇ ਨੂੰ ਇਹ ਨਹੀਂ ਵੀਰੇ ਨੇ ਕਿਹਾ ਵੀ ਕਰਾਇਓ ਹਨਾ ਵੀ ਵੀਰੇ, ਉਹ ਤੁਹਾਡੀ ਇੱਛਾ, ਤੁਸੀਂ ਜਿਵੇਂ ਵੀ ਵਰਤਣਾ।
ਉਹ ਬ- ਕਈ ਤਾਂ ਬਹੁਤ ਜ਼ਿਆਦਾ ਧਿਆਨ ਰੱਖਦੇ ਆ, ਆਪਣੇ ਨਾਲੋਂ ਵੀ ਕਈ ਗੁਣੇ ਧਿਆਨ ਰੱਖਦੇ ਹੋਣਗੇ, ਪਰ ਇਹ ਮੇਰਾ ਸ਼ੌਂਕ ਆ, ਮੈਂ ਕੰਮ ਕਰਤਾ ਕਰ ਲਿਆ ਆਪਦਾ ਸ਼ੌਂਕ ਨਾਲ ਤੇ ਕੋਈ ਦਿੱਕਤ ਨਹੀਂ।
ਹੂੰ ਹੂੰ ਵੀਰੇ ਨੂੰ ਇੰਟਰਸਟ ਆ ਤੇ ਦੋ ਆ ਗਿਆ ਹਨਾ, ਲਈਏ ਆ ਗਿਆ ਜੀ।
ਹਾਂ, ਆ ਮੈਂ ਮੈਂ ਤੁਹਾਨੂੰ ਦੱਸਿਆ, ਜਿਵੇਂ ਹੁਣ ਆਪਾਂ ਗ- ਉਹਦੇ ਗ- ਜੇ ਇਹ ਸੁਪਰ ਸੀਡਰ ਦੇ ਵੜ ਗਿਆ ਵਿੱਚ ਬਲੇਡ ਕੱਸ ਤੇ ਆਪਣੇ ਸਾਰੇ ਪੈਸੇ ਲਾਏ ਮੁੜੇ।
ਹੂੰ ਹਾਂ ਹਾਂ
ਦੋ ਸੁਪਰ ਸੀਡਰਾਂ ਦੇ ਬਲੇਡ ਬਦਲਤੇ, ਬਦਲੇ ਸੌਖੇ ਗਏ, ਤੇ ਦੋ ਹਜ਼ਾਰ ਰੁਪਈਆ ਬਲੇਡ ਬਦਲਣ ਦੇ ਲੈਂਦੇ ਆ, ਚਾਰ ਹਜ਼ਾਰ ਰੁਪਈਆ ਮੇਰੇ ਹਿਸਾਬ ਨਾਲ ਨੇੜੇ ਜਾ ਵੜਿਆ।
ਹੂੰ ਹੂੰ ਹੂੰ
ਇਹ ਚ ਫੀਚਰ ਦੇਖ,
ਇੱਧਰ ਦੀ ਆ ਨਾ ਆਪਣੇ ਇੱਧਰ ਨੂੰ।
ਇਹਦਾ ਨਟ ਕੱਸਿਆ ਵਿਆ, ਲੈ ਖੋਲਣਾ
ਹੂੰ ਵੀ ਉਹਦੇ ਨਾਲੋਂ ਜਲਦੀ ਤੇ ਸੌਖਾ ਹਨਾ।
ਫੜ ਜਾ। ਹਾਂ
ਲਓ ਜੀ, ਦੋ ਆਗਿਆ ਉਹਦੇ ਛੋਟੇ ਵੀਰਾਂ ਨੂੰ,
ਹਾਂ। ਹੂੰ
ਤੇ ਅਗਲੀ ਕਾਰਵਾਈ ਆਪਾਂ ਫਿਰ ਪਾਵਾਂਗੇ। ਇਹ ਵੀਰੇ ਨੇ ਟਰੈਕਟਰ ਅੱਜ ਖੋਲਿਆ, ਅੱਜ ਨਹੀਂ ਵਾਹਵਾ ਦਿਨਾਂ ਦਾ ਖੋਲਿਆ, ਤੇ ਵੀਰਾਂ ਦੇ ਨਾਲ ਕੁਝ ਕੁ ਸਵਾਲ ਹੁੰਦੇ ਆ ਤੇ ਮੈਂ ਕਿਹਾ ਭਰਾ ਤੋਂ ਕਲੀਅਰ ਕਰਵਾ ਦਈਏ। ਵੀਹ ਹਜ਼ਾਰ ਚ ਇੰਜਨ ਹੋ ਜਾਂਦਾ ਇਹਦਾ, ਸੱਚੀ ਹੋ ਜਾਂਦਾ। ਤੇ ਦੋ ਆਗਿਆ ਛੋਟੇ ਵੀਰ ਨੂੰ, ਗਲਤੀ ਸ਼ਲਤੀ ਦੀ ਮਾਫੀ ਆ, ਕੋਈ ਸ਼ਬਦ ਵੱਧ ਘੱਟ ਨਿਕਲ ਗਿਆ ਹੋਵੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸੰਦੀਪ।